ਭਰਮੀ ਜੀ ਤਾੜੀ ਲਾ ਦਿਓ। ਇਹ ਮਾਲਕ ਦੀ ਕਿਰਪਾ ਹੈ, ਮਾਲਕ ਦੀ ਰਹਿਮਤ ਹੈ ਸੋਨੂ ਵੀਰੇ ਤੇ। ਤੁਸੀਂ ਲੋਕ ਪਿਆਰ ਕਰਦੇ ਹੋ, ਜੇ ਵਾਕਿਆ ਸੋਨੂ ਨੂੰ ਪਿਆਰ ਕਰਦੇ ਹੋ ਤਾੜੀਆਂ ਦੱਬ ਕੇ ਚਾਹੀਦੀਆਂ ਤੁਹਾਡੇ ਸਾਰਿਆਂ ਵੱਲੋਂ। ਇਹ ਫੱਕਰ ਬੰਦਾ ਹੈ। ਤੇ ਮੇਰਾ ਭਰਾ ਮਨੀ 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 ਚੌਹਾਨ, ਮਨੀ ਮੇਰਾ ਵੀਰਾ, ਮਨੀ ਕਿੱਧਰ ਗਿਆ? ਮਨੀ ਇੱਧਰ ਆ ਮੇਰਾ ਭਰਾ ਮਨੀ। ਤੇ ਇੱਕ ਤਾੜੀ ਮਨੀ ਵੀਰੇ ਲਈ ਵੀ ਲਾ ਦਿਓ, ਸਾਡੇ ਇਲਾਕੇ ਦਾ ਮਾਣ ਹੈ ਨੂਰਮਹਿਲ ਏਰੀਏ ਦਾ, ਤੇ ਜਿਹਦੀ ਮੁਹੱਬਤ ਬਹੁਤ ਹੈ ਸੋਨੂ ਵੀਰੇ ਦੇ ਨਾਲ, ਜੀ ਖਾਨ ਨਾਲ ਅਕਸਰ ਹੁੰਦਾ ਹੈ। ਮੇਰਾ ਭਰਾ, ਮੇਰਾ ਛੋਟਾ ਵੀਰਾ ਆ, ਮੇਰੀ ਵੀ ਹਾਜ਼ਰੀ ਇਹਦੇ ਥਰੂ ਅੱਜ ਲੱਗੀ ਹੈ। Thank you. ਆ ਬਈ ਸੋਨੂ ਸੀਤੋ, ਤੇ ਫਿਰ ਕਰ ਫਿਰ ਦਿਲ ਦੀਆਂ ਗੱਲਾਂ, ਤੇ ਇੱਕ ਵਾਰ ਤਾੜੀਆਂ ਲਾ ਦਿਓ ਭਰਮੀਆਂ ਜਿਹੀਆਂ ਸੋਨੂ ਬਾਈ ਲਈ।
ਹਾਂਜੀ ਜੀ, ਕਿੱਦਾਂ, ਕੀ ਹਾਲ ਚਾਲ? ਵਧੀਆ। ਕੀ ਹਾਲ ਚਾਲ ਦੋਸਤੋ? ਰਾਏ ਦੋਨਾਂ ਵਾਲਿਓ, ਕੀ ਹਾਲ ਚਾਲ ਆ? ਠੀਕ ਠਾਕ ਜੋ? ਕੈਮ ਸ਼ਾਮ? ਹੁਣ ਕਿਹੜਾ ਸਲਪੈਂਡਰ?
ਸੋਨੂ ਸੋਨੂ ਇੱਕ ਮਿੰਟ ਲਈ ਹੋਲਡ ਕਰੀ, ਸੋਨੂ ਇੱਕ ਮਿੰਟ ਲਈ ਹੋਲਡ ਕਰੀ, ਆਪਾਂ ਸਨਮਾਨ ਬਾਗੀ ਵੀਰੇ ਦਾ ਸਨਮਾਨ ਨਾਲ ਹੀ ਕਰ ਦਈਏ। ਸੋਨੂ ਇੱਧਰਲੀ ਸਾਈਡ ਨੂੰ ਆ ਜਾ ਮੇਰਾ ਭਰਾ। ਇਹ ਇੱਕ ਸਨਮਾਨ ਸਾਡਾ ਬਾਈ, ਸਾਡਾ ਵੱਡਾ ਵੀਰਾ ਬਹੁਤ ਪਿਆਰੀ ਜਿਹੀ ਹਾਜ਼ਰੀ ਦੇ ਕੇ ਗਿਆ ਬਾਗੀ, ਇੱਕ ਤਾੜੀ ਚਾਹੀਦੀ ਆ। ਔਰ ਮਨੀ ਮਨੀ ਦਾ ਸਨਮਾਨ, ਇੱਕ ਵਾਰ ਤਾੜੀਆਂ ਲਾ ਦਿਓ ਵੀ ਬਾਗੀ ਵੀਰੇ ਲਈ। ਬਾਗੀ ਵੀਰੇ ਸੱਚੀ ਲਵ you ਹੈ ਯਾਰ, ਇੰਨਾ ਸੱਚ ਬੋਲਣਾ ਬਹੁਤ ਔਖਾ ਜਿੰਨਾ ਬੋਲਦਾ ਯਾਰ, ਸੱਚਾਈ ਆ ਯਾਰ। ਬਾਕੀ ਭਾ ਵਾਕਿਆ ਜਿਹੜੇ ਨਾ ਲੂਹ ਕੰਡੇ ਸੱਚੀ ਖੜਦੇ ਆ, ਇਹ 'ਚ ਕੋਈ ਦੂਜੀ ਗੱਲ ਨਹੀਂ, ਸੱਚੀ ਖੜੇ ਹੁੰਦੇ ਆ। ਜੇ ਵਾਕਿਆ ਬਾਗੀ ਵੀਰੇ ਦੀਆਂ ਗੱਲਾਂ ਚੰਗੀਆਂ ਲੱਗੀਆਂ ਤਾੜੀਆਂ ਤਾਂ ਮਾਰਿਓ, ਜੇ ਨਹੀਂ ਲੱਗੀਆਂ ਬੇਸ਼ੱਕ ਦੀ ਤਾੜੀ ਨਾਲ। Thank you, thank you. ਤੇ ਆਓ ਫੇ ਮੇਰਾ ਵੀਰ ਸੋਨੂ, ਸੋਨੂ ਸਿੱਧੂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਆ। ਤੇ ਹਾਂਜੀ,
ਉਹ ਇੱਕ ਭਾਈ ਉਹਨਾਂ ਸਾਰੇ ਭਰਾਵਾਂ ਵਾਸਤੇ ਤਾੜੀਆਂ ਮਾਰ ਦਿਓ ਜਿਨ੍ਹਾਂ ਨੇ ਵੀ ਇਸ ਵੀਰ ਦੀ ਮਦਦ ਕੀਤੀ ਆ। ਭਰਾ ਦਾ ਘਰ ਪੈ ਗਿਆ ਤੇ ਸਵੇਰੇ ਲੈਂਟਰ ਆ। ਵਾਹਿਗੁਰੂ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਉਹਨਾਂ ਵੀਰਾਂ ਨੂੰ ਜਿਨ੍ਹਾਂ ਨੇ ਵੀ, ਜਿਹੜੇ ਕਲਾਕਾਰ ਭਰਾ ਜਾਂ ਐਨ ਆਰ ਆਈ ਭਰਾ ਜਿਨ੍ਹਾਂ ਨੇ ਵੀ ਸੇਵਾ ਕੀਤੀ ਆ, ਬਹੁਤ ਵਧੀਆ ਕੀਤਾ। ਵਾਹਿਗੁਰੂ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ। ਦੁਆ ਕਰਦਾ ਸਵੇਰੇ ਭਰਾ ਦੇ ਘਰ ਦਾ ਲੈਂਟਰ ਆ, ਤੈਨੂੰ ਮਾਲਕ ਹਮੇਸ਼ਾ ਹੀ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ ਮੇਰਾ ਭਰਾ। ਜਿਉਂਦਾ ਵਸਦਾ ਰਹਿ ਝੁੱਟਿਆ। Love you.
Thank you. ਲੈ ਵੀ ਸੋਨੂ, ਮੇਰੇ ਵੱਲੋਂ ਵੀ ਮੁਬਾਰਕਾਂ ਵੀ ਤੈਨੂੰ ਲੈਂਟਰ ਦੀਆਂ। ਮਨੀ ਲੈ ਬਈ, ਇੱਕ ਮੈਂ ਬੇਨਤੀ ਕਰਨੀ ਚਾਹਾਂਗਾ ਸੰਗਤ ਜੀ, ਹੈਲੋ, ਆ ਚੀਕਾਂ ਵਾਲੇ ਪਹਿਲਾਂ ਹੋਲਡ ਕਰੋ ਭਰਾ। ਹੈਲੋ, ਉਹ ਬਸ ਹੋਲਡ ਕਰ ਲੈ ਮੜ ਜਾ। ਉਹ ਫੱਟੇ ਮੂੰਹ ਕਿੱਥੇ ਬੈਠਾ ਤੂੰ?
ਟੈਨਸ਼ਨ ਨਾ ਲੈਣਾ ਮੇਰਾ ਭਰਾ, ਟੈਨਸ਼ਨ ਨਾ ਲੈਣਾ ਬਈ ਇਸ ਗੱਲ ਦੀ, ਕਿਸੇ ਗੱਲ ਦੀ ਟੈਨਸ਼ਨ ਨਾ ਲੈਣਾ ਮੇਰਾ ਵੀਰ।
ਹੈਂ?
ਉਹ ਗਲੀ ਤੇਰੀ ਵਿੱਚ ਘੇਰ ਲਿਆ ਦਿਲ ਪੈਂਡਰ ਯਾਰਾਂ ਦਾ, ਆ ਪੁੱਠਾ ਪੰਗਾ ਪੈ ਗਿਆ ਨੀ ਹੁਣ ਆਪਣੇ ਪਿਆਰਾਂ ਦਾ। ਉਸ ਮੋੜ ਤੇ, ਉਸ ਮੋੜ ਤੇ, ਉਸ ਮੋੜ ਤੇ ਤਾਂ ਜਾ ਖੜੀਦਾ ਸੀ, ਹਾਂ ਜਾ ਖੜੀਦਾ ਸੀ। ਹਾਂ ਗਲੀ ਤੇਰੀ ਵਿੱਚ ਘੇਰ ਲਿਆ ਦਿਲ ਪੈਂਡਰ ਯਾਰਾਂ ਦਾ, ਆ ਪੁੱਠਾ ਪੰਗਾ ਪੈ ਗਿਆ ਨੀ ਹੁਣ ਆਪਣੇ ਪਿਆਰਾਂ ਦਾ। ਉਸ ਮੋੜ ਤੇ, ਉਸ ਮੋੜ ਤੇ, ਉਸ ਮੋੜ ਤੇ ਤਾਂ ਜਾ ਖੜੀਦਾ ਸੀ, ਜਾ ਖੜੀਦਾ ਸੀ। ਆ ਗਲੀ ਤੇਰੀ ਵਿੱਚ ਘੇਰ ਲਿਆ ਦਿਲ ਪੈਂਡਰ ਯਾਰਾਂ ਦਾ। ਉਹ ਗਲੀ ਤੇਰੀ ਵਿੱਚ ਘੇਰ ਲਿਆ ਦਿਲ ਪੈਂਡਰ ਯਾਰਾਂ ਦਾ।
ਲੈ ਵੀ ਕੱਲੀਆਂ ਚੀਕਾਂ ਨਾ ਮਾਰੋ, ਸੋਨੂ ਵੀਰੇ ਦਾ ਮਾਣ ਸਨਮਾਨ ਵੀ ਕਰਨਾ। ਕੱਲ ਨੂੰ ਲੈਂਟਰ ਆ, ਲੈਂਟਰ ਤੇ ਖਰਚਾ ਬਹੁਤ ਆਉਂਦਾ ਹੈ। Thank you.
ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨੀ। ਓ ਤੂੰ ਬਦਲੀ, ਓ ਤੂੰ ਬਦਲੀ ਸੌ ਵਾਰ ਨੀ, ਅਸੀਂ ਇੱਕ ਵਾਰ ਨੀ ਬਦਲੇ। ਓ ਤੂੰ ਬਦਲੀ, ਤੂੰ ਬਦਲੀ ਸੌ ਵਾਰ ਨੀ, ਅਸੀਂ ਇੱਕ ਵਾਰ ਨੀ ਬਦਲੇ। ਓ ਤੂੰ ਬਦਲੀ, ਤੂੰ ਬਦਲੀ ਸੌ ਵਾਰ ਨੀ, ਅਸੀਂ ਇੱਕ ਵਾਰ ਨੀ ਬਦਲੇ। ਓ ਨੈਣ ਨੈਣਾ ਨਾਲ ਨੈਣ ਮਲਾ ਗਈ ਨੀ, ਭੇਤ ਖੁੱਲ ਜੂਗਾ ਸਾਰਾ। ਓ ਨੈਣ ਨੈਣਾ ਨਾਲ ਨੈਣ ਮਲਾ ਗਈ ਨੀ, ਭੇਤ ਖੁੱਲ ਜੂਗਾ ਸਾਰਾ। ਓ ਨੈਣ ਨੈਣਾ ਨਾਲ ਨੈਣ ਮਲਾ ਗਈ ਨੀ, ਭੇਤ ਖੁੱਲ ਜੂਗਾ ਸਾਰਾ। Thank you, thank you ਭਰਾ।
ਹੈਲੋ ਹੈਲੋ ਭਾਜੀ, ਪਹਿਲਾਂ ਤਾਂ ਪਿੱਛੇ ਨੂੰ ਹੋਵੋ ਸਾਰੇ ਜਣੇ। ਮੇਰਾ ਭਰਾ ਮਾੜਾ ਮਾੜਾ ਪਿੱਛੇ ਨੂੰ ਹੋਵੋ ਯਾਰ। ਹੈਲੋ, ਮਾੜਾ ਮਾੜਾ ਪਿੱਛੇ ਨੂੰ ਹੋਵੋ ਮੇਰੇ ਭਰਾ, ਸਾਰੇ ਪਿੱਛੇ ਨੂੰ ਹੋ ਜਾਓ ਯਾਰ। ਭਾਜੀ ਪਿੱਛੇ ਨੂੰ ਹੋ ਜਾਓ, ਗਾਉਣ ਤਾਂ ਦਿਓ ਯਾਰ, ਗਾਲਿਆਂ ਦੋ ਯਾਰ, ਮਾੜਾ ਮਾੜਾ ਹੋਵੋ ਪਿੱਛੇ ਨੂੰ। ਸਰਪੰਚ ਸਾਹਿਬ, ਹਾਂਜੀ ਹੁਣ ਗਾ ਬਈ। Thank you.
ਉਹ ਜਿੰਦਾਬਾਦ ਰਹਿਣ ਬਿੱਲੋ ਯਾਰੀਆਂ, ਕਿਸੇ ਤੱਕ ਹੁੰਦਾ ਨੀ ਘੱਟ ਨਹੀਂ। ਉਹ ਜਿੰਦਾਬਾਦ ਰਹਿਣ ਬਿੱਲੋ ਯਾਰੀਆਂ, ਕਿਸੇ ਤੋਂ ਕਹਾਉਂਦਾ ਨੀ ਘੱਟ ਨਹੀਂ। ਉਹ ਜਿੰਦਾਬਾਦ ਰਹਿਣ ਬਿੱਲੋ ਯਾਰੀਆਂ, ਉਹ ਕਿਸੇ ਤੋਂ ਕਹਾਉਂਦਾ ਨੀ ਘੱਟ ਨਹੀਂ। ਵੀਰ ਗੱਭਰੂ ਦਾ ਭਰਾ ਦਾ ਧੰਨਵਾਦ ਆਪਣੇ ਵੱਲੋਂ, ਮਾਨ ਸਨਮਾਨ ਕੀਤਾ ਭਰਾ ਨੇ। ਮੈਂ ਲਵ you ਭਰਾ ਨੂੰ ਤੇ ਗੱਭਰੂ ਭਰਾ ਨੂੰ ਆਪਣੇ। ਕੋਈ ਗੱਲ ਨਹੀਂ ਵੀਰੇ, ਸਾਰੇ ਸਾਰੇ ਸੁਣਾ ਕੇ ਜਾਊਂਗਾ ਮੇਰਾ ਭਰਾ, ਟੈਨਸ਼ਨ ਨਾ ਲੈਣਾ।
ਓ ਬਾਈ ਬਾਈ ਹੀ ਕਹਿੰਦੀ ਦੁਨੀਆ, ਓ ਤੇਰੇ ਕੀਆਂ ਸਾਲਾਂ ਦੇ ਤੇਰੇ ਜੱਟ ਨੂੰ। ਓ ਬਾਈ ਬਾਈ ਹੀ ਕਹਿੰਦੀ ਦੁਨੀਆ, ਓ ਤੇਰੇ ਕੀਆਂ ਸਾਲਾਂ ਦੇ ਤੇਰੇ ਜੱਟ ਨੂੰ। ਓ ਬਾਈ ਬਾਈ ਹੀ ਕਹਿੰਦੀ ਦੁਨੀਆ, ਓ ਤੇਰੇ ਕੀਆਂ ਸਾਲਾਂ ਦੇ ਤੇਰੇ ਜੱਟ ਨੂੰ। ਓ ਬਾਈ ਬਾਈ ਹੀ ਕਹਿੰਦੀ ਦੁਨੀਆ।
ਲੈ ਵੀ ਇੱਕ ਬੇਨਤੀ ਹੈ, ਕਿਸੇ ਦਾ ਪਰਸ ਗਵਾਚਾ ਬਾਈ ਦਾ, ਕਿਸੇ ਨੂੰ ਮਿਲਿਆ ਵੇ ਬਾਈ ਪੈਸੇ ਰੱਖ ਲਓ, ਹਾਂ ਬਾਕੀ ਡਾਕੂਮੈਂਟਸ ਦੇ ਦਿਓ। ਭਾਜੀ ਮਾੜਾ ਮਾੜਾ ਪਹਿਲੇ ਤਾਂ ਪਿੱਛੇ ਨੂੰ ਹੋਵੋ ਯਾਰ। ਹੈਲੋ ਭਾਜੀ, ਭਾਜੀ ਪਲੀਜ਼ ਬੇਨਤੀ ਹੈ ਯਾਰ।
ਹਾਂਜੀ ਜੀ, ਕੀ ਹਾਲ ਚਾਲ ਹੈ ਰਾਈ ਵਾਲਿਓ?
ਸੋਨੂੰ ਸੋਨੂੰ ਇੱਕ ਮਿੰਟ ਹੋਲਡ ਕਰ, ਸੋਨੂੰ ਇੱਕ ਮਿੰਟ, ਇੱਕ ਮਿੰਟ ਰੁਕ। ਭਾਜੀ ਮਾੜਾ ਮਾੜਾ ਪਹਿਲੇ ਤਾਂ ਪਿੱਛੇ ਨੂੰ ਹੋਵੋ ਯਾਰ। ਭਾਜੀ ਹੋ ਜਾਓ ਮਾੜਾ ਮਾੜਾ ਪਿੱਛੇ ਨੂੰ ਯਾਰ। ਭਾਜੀ ਭਾਜੀ ਆ ਜਾਓ ਮਾੜਾ ਮਾੜਾ ਪਿੱਛੇ ਨੂੰ ਯਾਰ, ਆ ਜਾਓ ਮੇਰਾ ਭਰਾ, ਆ ਜਾਓ ਮਾੜਾ ਮਾੜਾ ਪਿੱਛੇ ਨੂੰ, ਆ ਜਾਓ, ਆ ਜਾਓ ਪਿੱਛੇ ਨੂੰ ਸਰ ਜੀ। ਹਾਂ ਹੁਣ ਗਾ, ਉਹ ਗਾ ਵੀ ਲੈਣ ਦਿਓ ਯਾਰ।
ਹਾਂਜੀ ਵੀਰੇ, ਆਪਣੇ ਵੱਲੋਂ ਇਹੋ ਬੇਨਤੀ ਹੈ ਤੇ ਭਰਾਵਾਂ ਨੂੰ ਸਟੇਟ ਮਾੜੀ ਵਿਹਲੀ ਕਰ ਦਿਓ ਭਰਾ ਮੇਰੇ, ਇੰਨੀ ਰਿਕੁਐਸਟ ਹੈ। ਤਾਂ ਸਾਰੇ ਸਾਰਾ ਕੁਝ ਸੁਣਾ ਕੇ ਜਾਊਂਗਾ ਭਰਾ, ਟੈਨਸ਼ਨ ਨਾ ਲਓ। ਕੋਈ ਗੱਲ ਨਹੀਂ ਵੀਰੇ, ਉਹ ਵੀ ਸੁਣਾ ਕੇ ਜਾਊਂਗਾ ਮੇਰਾ ਭਰਾ, ਟੈਨਸ਼ਨ ਨਾ ਲੈਣਾ।
ਭਾਜੀ ਜੇ ਤੁਸੀਂ ਨਾ ਮੰਨੇ ਸੋਨੂ ਵੀਰੇ ਨੇ ਚਲੇ ਜਾਣਾ।
ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨੀ।
ਪਲੀਜ਼ ਜੇ ਤਾਂ ਚਾਹੁੰਦੇ ਆ ਸੋਨੂ ਨੂੰ ਸੁਣਨਾ ਫੇਰ ਮਾੜਾ ਮਾੜਾ ਪਿੱਛੇ ਨੂੰ ਹੋ ਜਾਓ ਯਾਰ, ਫੇਰ ਤਾਂ ਮਾੜੀ ਮਾੜੀ ਸਟੇਜ ਖਾਲੀ। ਭਾਜੀ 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 ਆ ਜਾਓ ਯਾਰ। ਹੈਲੋ ਆ ਜਾ ਯਾਰ, ਆ ਜਾ ਮੇਰਾ ਭਰਾ। ਸਰਪੰਚ ਸਾਹਿਬ ਆ ਜਾਓ ਯਾਰ ਪਿੱਛੇ ਨੂੰ, ਬਾਅਦ 'ਚ ਫੋਟੋ ਮੈਂ ਸਾਰਿਆਂ ਦੀਆਂ ਕਰਾਉਂਗਾ ਮੈਂ, ਆ ਜਾਓ ਯਾਰ।
ਉਹ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਹਾਂ ਦੱਬਦਾ ਕਿੱਥੇ ਆ। ਉਹ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਹਾਂ ਦੱਬਦਾ ਕਿੱਥੇ ਆ। ਉਹ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਹਾਂ ਦੱਬਦਾ ਕਿੱਥੇ ਆ। ਉਹ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਹਾਂ ਦੱਬਦਾ ਕਿੱਥੇ ਆ। ਉਹ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਹਾਂ ਦੱਬਦਾ ਕਿੱਥੇ ਆ। ਉਹ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਹਾਂ ਦੱਬਦਾ ਕਿੱਥੇ ਆ। ਉਹ ਯਾਰ ਚੰਡੀਗੜ੍ਹ ਵਾਲੀਏ ਨੀ ਤੇਰੀ ਕਰਾ ਗਿਆ ਹੱਥ, ਤੇ ਯਾਰਾਂ ਦੋਸਤਾਂ ਦੇ ਖੜੇ। ਓ ਯਾਰ ਚੰਡੀਗੜ੍ਹ ਵਾਲੀਏ ਨੀ ਤੇਰੀ ਕਰਾ ਗਈ ਹੱਥ, ਓ ਸੋਨੂ ਦੇ ਖੜੇ। ਓ ਯਾਰ ਚੰਡੀਗੜ੍ਹ ਵਾਲੀਏ ਨੀ ਤੇਰੀ ਕਰਾ ਗਈ ਹੱਥ, ਖੱਸੀ ਦੋਲੇ ਦੇ ਖੜੇ। ਓ ਯਾਰ ਚੰਡੀਗੜ੍ਹ ਵਾਲੀਏ ਨੀ ਤੇਰੀ ਕਰਾ ਗਈ ਹੱਥ, ਖੱਸੀ ਦੁਆਲੇ ਦੇ ਖੜੇ। ਓ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਦੱਬਦਾ ਕਿੱਥੇ ਆ। ਓ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਹਾਂ ਦੱਬਦਾ ਕਿੱਥੇ ਆ।
ਕੋਈ ਗੱਲ ਨਹੀਂ ਵੀਰੇ। ਹੋ ਲੋਈ ਦੀ ਬਿੱਲੋ ਬੁੱਕਲ ਮਾਰ ਕੇ ਜੱਟ ਕਰੇ ਆਸ਼ਕੀ ਹੀ, ਉਹ ਬਿੱਲੋ ਲੋਈ ਦੀ ਬੁੱਕਲ ਬਿੱਲੋ ਮਾਰ ਕੇ ਉਹ ਜੱਟ ਕਰੇ ਆਸ਼ਕੀ ਹੀ, ਉਹ ਲੋਈ ਦੀ ਬਿੱਲੋ ਬੁੱਕਲ ਤੂੰ ਮਾਰ ਕੇ, ਉਹ ਲੋਈ ਦੀ ਬੁੱਕਲ ਬਿੱਲੋ ਮਾਰ ਕੇ ਜੱਟ ਕਰੇ ਆਸ਼ਕੀ ਹੀ, ਉਹ ਲੋਈ ਦੀ ਬਿੱਲੋ ਬੁੱਕਲ ਤੂੰ ਮਾਰ ਕੇ। ਉਹ ਇੱਕੀਆਂ ਸਾਲਾਂ ਦੇ ਤੇਰੇ ਉਹ ਜਿੱਥੋਂ ਮਰਜੀ ਉਹ ਤੇਰੇ ਗੁੱਟ ਨੂੰ ਕਵਾਂ ਸਰਦਾਰਨੀਏ, ਆ ਡਾਇਮੰਡ ਦੀ ਝਾਂਜਰ ਹੈ ਪਾ ਦਾਂਗੇ। ਉਹ ਤੇਰੇ ਗੁੱਟ ਨੂੰ ਕਵਾਂ ਸਰਦਾਰਨੀਏ, ਆ ਡਾਇਮੰਡ ਦੀ ਝਾਂਜਰ ਹੈ ਪਾ ਦਾਂਗੇ। ਉਹ ਤੇਰੇ ਗੁੱਟ ਨੂੰ ਕਵਾਂ ਸਰਦਾਰਨੀਏ, ਆ ਡਾਇਮੰਡ ਦੀ ਝਾਂਜਰ ਹੈ ਪਾ ਦਾਂਗੇ। ਉਹ ਤੇਰੇ ਗੁੱਟ ਨੂੰ ਕਵਾਂ ਸਰਦਾਰਨੀਏ, ਆ ਡਾਇਮੰਡ ਦੀ ਝਾਂਜਰ ਹੈ ਪਾ ਦਾਂਗੇ। ਉਹ ਤੇਰੇ ਗੁੱਟ ਨੂੰ ਕਵਾਂ ਸਰਦਾਰਨੀਏ, ਆ ਡਾਇਮੰਡ ਦੀ ਝਾਂਜਰ ਪਾ ਦਾਂਗੇ।
ਸੋਨੂ ਵੀਰੇ ਇੱਕ ਮਿੰਟ ਲਈ ਹੋਲਡ ਕਰੀ। ਇੱਕ ਸਾਡੇ ਨਾ ਬਾਈ ਦਾ ਪਰਸ ਗਵਾਚਾ ਹੈ, ਇੱਕ ਵੀਰੇ ਦਾ ਪਰਸ ਕਿਸੇ ਨੇ ਜ਼ਿਆਦਾ ਸ਼ਰਾਰਤ ਨਾਲ ਕੱਢ ਲਿਆ ਜਾਂ ਡਿੱਗ ਪਿਆ, ਇਹ ਵੱਖਰੀ ਗੱਲ ਹੈ, ਪਰ ਜੇ ਇਸ ਵੀਰ ਕੋਲ ਹੋਵੇ ਬਾਈ ਪੈਸੇ ਰੱਖ ਲਾ ਤੂੰ ਮੇਰਾ ਭਰਾ, ਪੈਸੇ ਰੱਖ ਲਾ ਤੇ ਜਿਹੜੇ ਡਾਕੂਮੈਂਟਸ ਪਹੁੰਚਦੇ ਕਰਦੇ, ਠੀਕ ਹੈ। ਆਵੇ ਸੋਨੂ ਭਰਾ, thank you.
Okay ਵੀਰੇ।
ਹਾਂਜੀ ਸਰਪੰਚ ਸਾਹਿਬ ਕੀ ਹੁਕਮ ਹੈ ਜੀ? ਬੁਲਾਈਏ ਫਤਿਹ ਜੀ ਸਰਪੰਚ ਸਾਹਿਬ। Hello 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 hello. ਲਓ ਵੀ ਆਪਾਂ ਨਾਲ ਹੀ ਸਨਮਾਨ ਕਰ ਦਈਏ ਭਾਜੀ ਸੋਨੂ ਦਾ ਸਨਮਾਨ ਨਾਲ ਹੀ। ਸਰਪੰਚ ਸਾਹਿਬ, ਸਰਪੰਚ ਸਾਹਿਬ ਆਪਾਂ ਸਨਮਾਨ ਕਰ ਦਈਏ ਪਲੀਜ਼, ਕਰ ਦਈਏ ਨਾਲ ਹੀ। ਮੈਂ ਬੇਨਤੀ ਕਰਾਂਗਾ ਭਾਜੀ ਸਟੇਜ ਆਪਾਂ ਖਾਲੀ ਕਰ ਦਈਏ ਪਲੀਜ਼, ਬੇਨਤੀ ਹੈ ਜੀ ਸਟੇਜ ਆਪਾਂ ਖਾਲੀ ਕਰ ਦਈਏ। ਵਾਹ ਵੇ ਵਾਹ, ਸਵਾਦ ਆ ਗਿਆ ਬਈ। Sonu Seeto, Sonu Seeto Wala, thank you sarpanch Sahib, thank you, ਸ਼ੁਕਰਗੁਜ਼ਾਰ ਹਾਂ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ ਮੇਰੇ ਵੀਰ, ਮੇਲੇ ਦੀਆਂ ਬਹੁਤ ਸਾਰੀਆਂ ਮੁਬਾਰਕਾਂ ਸਾਡੇ ਵੀਰਾਂ ਨੂੰ, ਧੰਨਵਾਦ ਆ, thanks ਹੈ ਜੀ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ, thank you, thank you. ਹਾਂਜੀ ਇੱਕ ਪਰਸ ਦੀ।